ਉਹ ਖੱਟਰ ਹੋਰੀ ਉਪਰੋਂ ਇੱਜਾ ਦਾ ਸਵਾਲ ਬਣਾਈ ਪੈਕੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੱਕੀ ਵਾਢਦੇ ਉਹਨਾਂ ਨੂੰ ਬੈਪੇ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟੁਕਟੇ ਨਾ ਕਰਨ ਨਾ ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਓਲ ਕਹੀ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਵੀ ਬੜੀ ਸਾਡੀ ਹੋਣੀ ਚਾਹੀਦੀ ਥੋੜਾ ਧੰਨਵਾਦ ਤੁਸੀਂ ਆ ਜਾਂਦੇ ਹੋ ਉਸਿੱਤ ਤੋਂ ਕੰਨੇਓ ਤੋਂ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰ ਲਵਾਂਗੇ ਤਾਂ ਬੀਬੀਐਮ ਬੀਬੀਏ ਕਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਸੈਂਸਿਟਿਵ ਥੋਨ ਹੈ ਇੱਥੇ ਪਾ ਦੇ ਲਾਓ ਮਾਤੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਪੰਨਾ ਸਾਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਰਜੀਸਾਗਰ ਉੱਤੇ ਡਰੋਨ ਉੱਡ-ਉੱਡਦੇ ਸੀ ਤਾਂ ਸਾਨੂੰ ਤੁਸੀਂ ਇੱਥੇ ਬਿਠਾ ਰੱਖਿਆ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਐਪਨੋਗਾ ਕੌਣ ਜ਼ਿੰਮੇਵਾਰ ਹੋਊਗਾ ਫਿਰ ਭਾਜਪੀ BBMP ਤੇ ਚੇਅਰਮੈਨ ਭੇਜਤਾ ਅਗਰਾ ਕਦੇ ਕੋਈ ਪੇ ਤਾਂ ਕਦੇ ਕੋਈ ਪੇ ਤਾਂ ਨਹੀਂ ਚੱਲੂਗਾ ਇਹ ਤਾਂ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਖੁਸ਼ੀ ਆ ਗਈ ਉੱਤੇ ਤਾਂ ਮੈਂ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪਰਚੀ ਪਾਓ ਕੀ ਗਲਤੀ ਆ ਸੀ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਏ ਤੇ ਕਿਉਂ ਪਰਚੀ ਪਈ ਐ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਐ ਨੇ ਤੁਸੀਂ ਕਾਗਜ਼ ਲੈ ਆਓ ਨਾ ਮਾਨੀ ਜੋ ਕਥਾ ਵੀ ਆ ਪ੍ਰਕਾਰ ਜੇ ਜੇ ਇੰਨੀ ਤਰੀਕ ਤੱਕ ਪਾਣੀ ਪੀਂਦੇ ਕਦੇ ਲੋਕ ਉੱਥੇ ਲੋਹਾਂ ਜਾ ਵੜਦੇ ਨੇ ਉੱਥੋਂ ਕੋਲਾ ਵੀ ਨਾ ਕਰ ਸਵੇਰਿਆ ਜੋ ਉੱਥੇ ਉੱਥੋਂ ਫੜਦੇ ਨੇ ਜੇ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦੇ ਸਾਨੂੰ ਕਿਉਂ ਬਾਰ ਬਾਰ ਤੰਗ ਕਰਦੇ ਹੋ ਕਿਉਂ ਸਾਡੇ ਸਬਰਦਨ ਭਾਨ ਲੈਣੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਰੀ ਹੋ ਗੱਲ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੇ ਖਰਚਾ ਉਹ ਖੱਟਰ ਹੋਰੀ ਉੱਪਰੋਂ ਇੱਜਾ ਦਾ ਸਵਾਲ ਬਣਾਈ ਪੈ ਕੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੱਕ ਜੂਗੜਦੇ ਉਹਨਾਂ ਨੂੰ ਬੈਪਿਕ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟੁਕ ਟੁਕੇ ਨਾ ਕਰਨ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜਿਹੇ ਸਾਡੀ ਹੋਣ ਲਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਵੀ ਬੜਾ ਸਾਡੀ ਹੋਣੀ ਚਾਹੀਦੀ ਗੋੜਾ ਤਾਂ ਬਾਅਦ ਤੁਸੀਂ ਆ ਜਾਂਦੇ ਹੋ ਉਸੇ ਚੁੱਕਣਦੇ ਹੋ ਤੋਂ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰ ਲਵਾਂਗੇ ਤਾਂ ਬੀਬੀਐਮ ਬੀਬੀਏ ਕਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਪਾ ਬੈਠੇ ਲਾਉਣਾ ਤੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨਾ ਤਾਪੁਰ ਕੰਡੀ ਵੀ ਅੱਜ ਕੋਲੋਂ ਦੇਖੇ ਗਏ ਨੇ ਰੰਜੀਤ ਸਾਹਿਬਾ ਦੇ ਉੱਤੇ ਡਰੋਨ ਫੰਦ ਫੰਦੇ ਸੀ ਤਾਂ ਸਾਨੂੰ ਤੁਸੀਂ ਇੱਥੇ ਪਿਠਾਰ ਕੇ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਆਪ ਨੂੰ ਕੋਈ ਕੌਣ ਜਿੰਮੇਵਾਰ ਹੋਊਗਾ ਫਿਰ ਭਾਜਪੀ ਬੀਬੀਐਮਪੀ ਕਦੇ ਚੀਰਮੈਨ ਭੇਜਤਾ ਕਦੇ ਕੋਈ ਭੇਜਤਾ ਕਦੇ ਕੋਈ ਭੇਜਤਾ ਨਹੀਂ ਚੱਲੂਗਾ ਕਦੇ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਗਏ ਉੱਥੇ ਤਾਂ ਮੈਂ ਉੱਪਰ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਝੱਕੋ ਇਹਨਾਂ ਤੇ ਪਰਚੀ ਪਾਓ ਕੀ ਗਲਤੀ ਆ ਸੀ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਏ ਤੇ ਕਿਉਂ ਪਰਚੀ ਪਈ ਐ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਐਨੇ ਤੁਸੀਂ ਕਾਗਜ਼ ਲੈ ਆਓ ਮੈਂ ਮੰਨ ਜੂਗਾ ਸਰ ਬਈ ਆ ਕਾਗਜ਼ ਜੇ ਇਨੀ ਤਰੀਕ ਤੱਕ ਪਾਣੀ ਚੱਲੋ ਕਦੇ ਲੋਥੇ ਲੋਹਾਂ ਜਾ ਵੜਦੇ ਨੇ ਉੱਥੋਂ ਕੋਲਾ ਵੀ ਨਾ ਕਰ ਸਵੇਰਿਆ ਜੁੱਥੇ ਉੱਥੋਂ ਫਟੇ ਨੇ ਜਿਹਨੂੰ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਹਰੇ ਵੀ ਨਹੀਂ ਵੜਨ ਦਿੰਦੇ ਸਾਨੂੰ ਕਿਉਂ बार-बार ਤੰਗ ਕਰਦੇ ਹੋ ਕਿਉਂ ਸਾਡੇ ਸੇਵਾਦਾਨ ਧਿਆਨ ਲੈਂਦੇ ਤੁਸੀਂ ਬਹੁਤ ਗਲਤ ਕਰ ਰਹੇ ਹੋ ਬਹੁਤ ਜ਼ਿਆਦਾ ਗਲਤ ਨਿੰਦਣੀ ਹੋ ਗੱਲ ਹੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੇ ਕੋਸ਼ਿਸ਼ ਕਰ ਰਹੇ ਹਾਂ